ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਏ ਹਾਂ ਤੇ ਇੱਕ ਵਾਰ ਫੇਰ ਅਸੀਂ ਇੱਕ ਨਵਾਂ ਤਜਰਬਾ ਤੁਹਾਡੇ ਨਾਲ ਸਾਂਝਾ ਕਰਾਂਗੇ। ਅੱਜ ਅਸੀਂ ਗੱਲ ਕਰਾਂਗੇ, ਸਾਡੇ ਨਾਲ ਮਹਿਮਾਨ ਨੇ ਜਿਹੜੇ ਕਿ ਪੱਥਰੀ ਦੇ ਦਰਦ ਤੋਂ ਬੇਹੱਦ ਪੀੜਿਤ ਸੀ। ਗੁਰਦੇ 'ਚ ਇਹਨਾਂ ਦੇ ਪੱਥਰੀ ਸੀ। ਹਰ ਦੂਜੇ ਚੌਥੇ ਦਿਨ ਬਾਅਦ ਇਹਨਾਂ ਨੂੰ ਬੇਹੱਦ ਜ਼ਿਆਦਾ ਦਰਦ ਹੋਣ ਲੱਗ ਜਾਂਦਾ ਸੀ, ਜਿਹੜਾ ਕਿ ਅਸਹਿ ਤੇ ਅਕਹਿ ਹੁੰਦਾ ਸੀ। ਇੰਨਾ ਜ਼ਿਆਦਾ ਨਾ ਉੱਠਿਆ ਜਾਂਦਾ, ਨਾ ਪਿਆ ਜਾਂਦਾ, ਨਾ ਬੈਠਾ ਜਾਂਦਾ, ਨਾ ਲੇਟਿਆ ਜਾਂਦਾ। ਪਿੱਠ ਭਾਰ ਪੈਂਦੇ ਸੀ, ਪਿੱਠ 'ਚ ਵੀ ਦਰਦ ਜਾਂਦਾ ਸੀ, ਪਿੱਛੋਂ ਦੀ ਨਿਕਲ ਕੇ ਪਿੱਠ 'ਚ ਚਲਾ ਜਾਂਦਾ ਸੀ। ਪਿੱਠ 'ਚ ਵੀ ਦਰਦ, ਬੈਠਿਆ ਵੀ ਨਹੀਂ ਜਾਂਦਾ, ਉੱਠਿਆ ਵੀ ਨਹੀਂ ਜਾਂਦਾ, ਖੜਿਆ ਵੀ ਨਹੀਂ ਜਾਂਦਾ, ਬੋਲਿਆ ਵੀ ਨਹੀਂ ਜਾਂਦਾ, ਕੋਈ ਚੀਜ਼ ਚੰਗੀ ਨਹੀਂ ਸੀ ਲੱਗਦੀ। ਹਰ ਪਾਸੋਂ ਜਿਹੜਾ ਇਹਨਾਂ ਨੂੰ ਦਰਦ ਜਿਹੜਾ ਉਹ ਤੰਗ ਕਰਦਾ ਸੀ। ਡਾਕਟਰਾਂ ਕੋਲ ਗਏ ਤਾਂ ਉਹਨਾਂ ਨੇ ਜਿਹੜੀਆਂ ਦਵਾਈਆਂ ਦਿੱਤੀਆਂ, ਉਹ ਜਿਹੜੀ ਪੱਥਰੀ ਸੀ ਉਹ 2 mm ਹੋਰ ਵੱਧ ਗਈ। ਕੁਝ ਦਿਨਾਂ ਬਾਅਦ ਵਿਸ਼ਵਾਸ ਚੱਕਿਆ ਗਿਆ ਵੀ ਇਹਦੇ ਨਾਲ ਤਾਂ ਕੋਈ ਆਰਾਮ ਨਹੀਂ ਆ ਰਿਹਾ। ਤੇ ਹੌਲੀ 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 ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦੇ ਵਿੱਚੋਂ ਲੰਘ ਕੇ, ਕਿਹੜੇ ਕਿਹੜੇ ਦੁੱਖ ਭੋਗ ਕੇ ਅੱਜ ਇਹ ਪੱਥਰੀ ਤੋਂ ਮੁਕਤ ਹੋ ਕੇ ਸਾਡੇ ਨਾਲ ਤਜਰਬਾ ਸਾਂਝਾ ਕਰ ਰਹੇ ਨੇ, ਆਪਾਂ ਇਹਨਾਂ ਦੇ ਮੂੰਹ ਤੋਂ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਆਕਾਸ਼ ਕੁਮਾਰ ਹੈ ਜੀ ਮੇਰਾ ਨਾਂ।
ਆਕਾਸ਼ ਜੀ, ਕਿੱਥੇ ਰਹਿੰਦੇ ਹੋ? ਪਰਿਵਾਰ 'ਚ ਕੌਣ ਕੌਣ ਹੈ? ਕੀ ਕੰਮ ਕਰਦੇ ਹੋ?
ਮੈਂ ਮੋਗੇ ਤੋਂ ਹਾਂ ਜੀ ਤੇ ਫਾਈਨਾਂਸ ਦਾ ਕੰਮ ਆ ਜੀ।
ਠੀਕ ਹੈ।
ਹਾਂਜੀ, ਘਰੇ ਮਦਰ ਆ ਜੀ, ਵਾਈਫ ਆ, ਬੇਟਾ ਵਾ ਜੀ।
ਕਿੰਨਾ ਪੜ੍ਹੇ ਹੋਏ ਹੋ?
BA ਜੀ।
BA ਹੋ। ਤੇ ਉਮਰ ਕਿੰਨੀ ਹੈ ਤੁਹਾਡੀ?
50 ਸਾਲ ਦੀ ਹੈ ਜੀ।
50 ਸਾਲ ਦੀ। ਮੈਂ ਉਮਰ ਇਸ ਕਰਕੇ ਪੁੱਛੀ ਹੈ ਕਿ ਜਿਹੜਾ ਉਹ ਪਤਾ ਲੱਗੇ ਵੀ ਇਹ ਕਿਤੇ ਕਈ ਵਾਰੀ ਹੁੰਦਾ ਬੰਦਾ ਕਹਿੰਦਾ ਵੀ ਇੰਨੀ ਕੁ ਉਮਰ 'ਚ ਕਿਵੇਂ ਹੋ ਗਿਆ ਜਾਂ ਕੁਛ ਹੋ ਗਿਆ। ਦੂਜਾ ਅਗਲਾ ਕਹਿੰਦਾ ਵੀ ਇਹ ਬੰਦਾ ਇਦਾਂ ਦੀਆਂ ਗੱਲਾਂ ਦੱਸ ਰਿਹਾ, ਪੜ੍ਹਿਆ ਲਿਖਿਆ ਨਹੀਂ ਹੋਣਾ ਤਾਂ ਕਰਕੇ ਇਦਾਂ ਦੀਆਂ ਗੱਲਾਂ ਦੱਸ ਰਿਹਾ। ਇਹ ਪਬਲਿਕ ਨੂੰ ਪਤਾ ਲੱਗਣਾ ਜੀ ਗ੍ਰੈਜੂਏਟ ਨੇ, ਪੜ੍ਹੇ ਲਿਖੇ ਬੰਦੇ ਨੇ ਤੇ ਅੱਜ ਜਿਹੜਾ ਤਜਰਬਾ ਸਾਂਝਾ ਕਰ ਰਹੇ ਨੇ ਪੂਰੇ ਹੋਸ਼ ਵਾਸ ਦੇ ਵਿੱਚ ਸਾਰਾ ਕੁਝ ਇੱਕ ਬੰਦਾ ਜਿਹੜਾ ਸਾਰੀਆਂ ਚੀਜ਼ਾਂ ਨੂੰ ਪਰਖਣ ਤੋਂ ਬਾਅਦ ਸਾਡੇ ਨਾਲ ਗੱਲ ਕਰ ਰਿਹਾ। ਤੇ ਆਕਾਸ਼ ਜੀ, ਤੁਸੀਂ ਮੈਨੂੰ ਆਫ the camera ਦੱਸ ਰਹੇ ਸੀ ਕਿ ਤੁਹਾਨੂੰ 7 ਮਹੀਨੇ ਪਹਿਲਾਂ ਜਿਹੜਾ ਉਹ ਪੱਥਰੀ ਦੀ ਸਮੱਸਿਆ ਆਈ ਸੀ। ਕਿਵੇਂ ਤੁਹਾਨੂੰ ਜਿਹੜਾ ਪਹਿਲਾ ਤਜਰਬਾ, ਜਿਹੜਾ ਪਹਿਲੇ ਦਿਨ ਤੋਂ 2-4 ਦਿਨ ਜਿਹੜੇ ਬਿਨਾਂ ਤੁਸੀਂ ਟੈਸਟ ਕਰਾਏ ਤੁਸੀਂ, ਉਹ ਥੋੜਾ ਸਾਨੂੰ ਦੱਸੋ ਵੀ ਕਿੱਦਾਂ ਉਹ ਪਲ ਜਿਹੜੇ ਕੀ ਕੀ ਹੋਇਆ ਸੀ ਉਸ ਟਾਈਮ, ਕਿੱਦਾਂ ਕਿੱਦਾਂ ਹੋਇਆ ਤੇ ਕੀ ਸੋਚਿਆ ਤੁਸੀਂ, ਕਿਹੜੀ ਦਵਾਈ ਲਈ ਉਸ ਟਾਈਮ ਤੁਸੀਂ ਟੈਸਟ ਕਰਾਉਣ ਤੋਂ ਪਹਿਲਾਂ?
ਟੈਸਟ ਕਰਾਉਣ ਤੋਂ ਪਹਿਲਾਂ ਜੀ ਮੇਰੇ ਰਾਈਟ ਸਾਈਡ ਤੇ ਦਰਦ, ਇਹ 7 ਮਹੀਨੇ ਪਹਿਲਾਂ ਦੀ ਹੈ ਜੀ।
ਕਦੋਂ ਕਦੋਂ ਦੀ ਗੱਲ ਹੈ ਇਹ? ਠੀਕ ਹੈ।
ਰਾਈਟ ਸਾਈਡ ਤੇ ਦਰਦ ਹੁੰਦਾ ਜੀ।
ਰਾਤ ਨੂੰ ਦਰਦ ਹੋਇਆ ਸੀ?
ਹਾਂ, ਰਾਤ ਨੂੰ ਆਈ 1:30 ਵਜੇ।
ਠੀਕ ਹੈ।
ਚਲੋ ਮੈਂ ਕਿਹਾ ਵੀ ਵੈਸੇ ਕਿਤੇ ਹੋ ਗਿਆ ਹੋਣਾ ਵਾ ਤੇ ਮੈਂ ਉਹ ਕੇਅਰ ਨਹੀਂ ਕੀਤੀ ਜੀ। ਇੱਕ ਦੋ ਵਾਰੀ ਫਿਰ ਵੀ ਹੋਇਆ ਜੀ।
ਨਹੀਂ, ਇਹ ਕੇਅਰ ਤਾਂ ਨਹੀਂ ਕੀਤੀ, ਤੁਸੀਂ ਦਵਾਈ ਲਿੱਤੀ ਉਸ ਟਾਈਮ ਕਿ ਨਹੀਂ?
ਹਾਂਜੀ। ਨਹੀਂ ਲਈ ਜੀ ਦਵਾਈ ਮੈਂ, ਆਪਣੇ ਆਪ ਹੀ ਬੰਦ ਹੋ ਗਿਆ ਜੀ।
ਮਤਲਬ ਆਪਣੇ ਆਪ ਬੰਦ ਹੋ ਗਿਆ? ਠੀਕ ਹੈ।
ਇੱਕ ਦੋ ਵਾਰੀ ਫੇਰ ਹੋਇਆ ਜੀ, ਪੇਨ ਕਾਫੀ ਹੋਇਆ, 2-4 ਦਿਨਾਂ ਬਾਅਦ ਫੇਰ ਹੋਇਆ ਜੀ।
ਫਿਰ ਆਪਣੇ ਬੰਦ ਹੋ ਗਿਆ?
ਨਹੀਂ ਜੀ, ਫੇਰ ਮੈਂ ਡਾਕਟਰ ਸਾਹਿਬ ਕੋਲੇ ਗਿਆ, ਉਹਨਾਂ ਨੂੰ ਦੱਸਿਆ, ਉਹਨਾਂ ਨੇ ਮੇਰੇ ਜੀ ਡ੍ਰਿਪ ਲਾਤੀ ਜੀ।
ਡ੍ਰਿਪ ਲਾਤੀ, ਯਾਨੀ ਕਿ ਗਲੂਕੋਜ਼ ਲਾਤਾ।
ਹਾਂਜੀ, ਗਲੂਕੋਜ਼ ਲਾਤਾ। ਉਹ ਕਹਿੰਦੇ ਕਈ ਵਾਰੀ ਵੈਸੇ ਹੋ ਜਾਂਦਾ ਵਾ ਤੇ ਚਲੋ ਉਹਦੇ ਨਾਲ ਫਰਕ ਨਹੀਂ ਪਿਆ ਜੀ ਮੈਨੂੰ। ਉਹ ਕਹਿੰਦੇ ਪੱਥਰੀ ਦੀ ਸ਼ੱਕ ਆ ਮੈਨੂੰ।
ਨਹੀਂ, ਗਲੂਕੋਜ਼ ਦੇ ਵਿੱਚ ਇੰਜੈਕਸ਼ਨ ਲਾਇਆ ਉਹਨਾਂ ਨੇ ਕੋਈ ਆਪਣਾ ਦਰਦ
ਹਾਂਜੀ, ਇੰਜੈਕਸ਼ਨ ਲਾਏ ਜੀ ਪੇਨ ਕਿਲਰ ਦੇ ਲਾਏ ਸੀ, ਉਹ ਕਹਿੰਦਾ ਰਿਲੀਫ ਮਿਲ ਜੂਗੀ ਤੁਹਾਨੂੰ।
ਹੂੰ ਹੂੰ
ਤੇ ਉਹ ਫਰਕ ਨਹੀਂ ਪਿਆ ਜੀ। ਉਸ ਤੋਂ ਬਾਅਦ ਵੀ ਦੂਜੇ ਦਿਨ ਫੇਰ ਮੇਰੇ ਹੋਣ ਲੱਗ ਪਈ ਜੀ। ਤੇ ਫਿਰ ਉਹ ਕਹਿੰਦੇ ਮੈਨੂੰ ਪੱਥਰੀ ਦੀ ਸ਼ੱਕ ਆ, ਤੇਰੇ ਪੱਥਰੀ ਨਾ ਹੋਵੇ ਜੀ, ਸਕੈਨ ਕਰਾਓ। ਤੇ ਮੈਂ ਸਕੈਨਿੰਗ ਕਰਾਈ ਜੀ ਮੋਗਿਓਂ, ਤੇ ਉਹਦੇ 6 MM ਦੀ ਪੱਥਰੀ ਆਈ ਜੀ। ਹਾਂਜੀ।
6 MM ਦੀ ਪੱਥਰੀ ਆਈ?
ਪੱਥਰੀ ਆਈ ਜੀ।
ਕਿੱਥੇ ਪੱਥਰੀ ਕਿੱਥੇ ਸੀਗੀ?
ਮੇਰੇ ਰਾਈਟ ਸਾਈਡ ਤੇ ਸੀ, ਗੁਰਦੇ ਦੇ ਵਿੱਚ।
ਗੁਰਦੇ ਦੇ ਵਿੱਚ ਪੱਥਰੀ।
ਹਾਂਜੀ।
ਤੁਹਾਨੂੰ ਕੋਈ ਗੁਰਦੇ ਜਦੋਂ ਪੱਥਰੀ ਆਈ ਸੀ, ਉਸ ਤੋਂ ਪਹਿਲਾਂ ਕੋਈ ਪਿਸ਼ਾਬ ਦੇ ਵਿੱਚ ਲੱਗ ਕੇ ਆਂਦਾ ਹੋਵੇ, ਪਿਸ਼ਾਬ ਜਿਹੜਾ ਜਲਨ ਹੁੰਦੀ ਹੋਵੇ, ਪਿਸ਼ਾਬ ਘੱਟ ਆਂਦਾ ਹੋਵੇ, ਵੱਧ ਆਂਦਾ ਹੋਵੇ, ਰੁਕ ਰੁਕ ਕੇ ਆਂਦਾ ਹੋਵੇ, ਕਦੇ ਆ ਗਿਆ, ਜ਼ੋਰ ਪੈ ਰਿਹਾ, ਨਿਕਲ ਨਹੀਂ ਰਿਹਾ, ਇਸ ਤਰ੍ਹਾਂ ਦੀ ਕੋਈ ਸਮੱਸਿਆ ਆਈ?
ਨਹੀਂ, ਇਸ ਤਰ੍ਹਾਂ ਦੀ ਕੋਈ ਨਹੀਂ ਆਈ ਜੀ।
ਕੋਈ ਵੀ ਇਸ ਤਰ੍ਹਾਂ ਦੀ ਕੋਈ ਸਮੱਸਿਆ?
ਨਹੀਂ।
ਟੈਸਟ ਕਰਾਏ ਸੀ ਤੁਸੀਂ ਪਿਸ਼ਾਬ ਦੇ?
ਕਰਾਏ ਸੀ ਜੀ, ਉਹ ਚ ਇਕੱਲੀ ਪੱਥਰੀ ਹੋਈ ਆਈ ਸੀ ਮੇਰੇ।
ਪਿਸ਼ਾਬ ਦੇ ਟੈਸਟ, ਖੂਨ ਪਿਸ਼ਾਬ ਦੇ ਜਿਹੜੇ ਟੈਸਟ ਸੀ, ਉਹ ਟੈਸਟ ਉਹਦੇ ਚ ਉਹ ਕੋਈ ਪਸ ਸੈੱਲ ਵਗੈਰਾ ਤਾਂ ਨਹੀਂ?
ਉਹਦੇ ਨਾਰਮਲ ਸੀ ਜੀ ਉਹਦੇ। ਨਹੀਂ ਸੀ, ਉਹਦੇ ਚ ਨਹੀਂ ਆਈ ਜੀ।
ਠੀਕ ਹੈ। ਤੇ ਜਦੋਂ ਡਾਕਟਰ ਨੇ ਤੁਹਾਨੂੰ ਦੱਸਿਆ ਵੀ ਤੁਹਾਨੂੰ ਪੱਥਰੀ ਦੀ ਗੱਲ ਹੋ ਸਕਦੀ ਹੈ, ਉਹ ਕੀ ਸੀਗਾ ਤਜਰਬਾ ਤੁਹਾਡਾ?
ਉਸ ਤੋਂ ਬਾਅਦ ਜੀ ਜਦੋਂ ਮੈਂ ਟੈਸਟ ਕਰਾਇਆ ਜੀ, ਪੱਥਰੀ ਆ ਗਈ ਤੇ
ਨਹੀਂ, ਟੈਸਟ ਕਿਵੇਂ ਕਰਾਏ, ਕਾਹਦੇ ਕਰਾਇਆ ਤੁਸੀਂ? ਖੂਨ ਟੈਸਟ ਕਰਾਇਆ, ਪਿਸ਼ਾਬ ਟੈਸਟ ਕਰਾਇਆ ਜਾਂ?
ਹਾਂਜੀ, ਇੱਕ ਤਾਂ ਪਿਸ਼ਾਬ ਦਾ ਕੀਤਾ ਸੀ ਉਹਨਾਂ ਨੇ, ਇੱਕ ਬਲੱਡ ਦਾ ਕੀਤਾ ਸੀ ਜੀ, ਇੱਕ ਇਹ ਸਕੈਨਿੰਗ ਕੀਤੀ ਜੀ।
ਆਪਣਾ ਜਿਹੜਾ ਪੱਥਰੀ ਦੀ।
ਪੱਥਰੀ ਦੀ ਜੀ, ਜੋ ਵੀ ਹੁੰਦੀ ਹੈ ਜੀ। ਉਹ ਚ ਬਾਕੀ ਦਾ ਉਹ ਕਲੀਅਰ ਉਹਨਾਂ ਨੇ ਕਿਹਾ ਤੁਹਾਡੇ ਹੈਗੇ ਆ। ਤੇ ਉਹਦੇ ਵਿੱਚ ਉਹਨਾਂ ਨੂੰ ਦੱਸਿਆ ਨਹੀਂ, ਉਹ ਕਹਿੰਦੇ ਆਪਦੇ ਡਾਕਟਰ ਸਾਹਿਬ ਨਾਲ ਕੰਸਲਟ ਕਰੋ। ਤੇ ਉਹਨਾਂ ਨੂੰ ਦਿਖਾਇਆ, ਉਹ ਕਹਿੰਦੇ 6 mm ਦੀ ਪੱਥਰੀ ਆਈ ਆ।
6 mm ਦੀ ਪੱਥਰੀ ਆਈ।
ਹਾਂਜੀ।
ਠੀਕ ਹੈ।
ਉਹ ਕਹਿੰਦੇ ਮੈਡੀਸਨ ਸ਼ੁਰੂ ਕਰ ਲਓ ਤੁਸੀਂ, ਦੇਸੀ ਸ਼ੁਰੂ ਕਰ ਲਓ, ਨਿਕਲ ਜੂਗੀ।
ਠੀਕ ਹੈ। ਤੇ ਫਿਰ ਕੀ ਮੈਡੀਸਨ ਤੁਸੀਂ ਸਟਾਰਟ ਕੀਤੀ?
ਹਾਂਜੀ, ਦੇਸੀ ਦਵਾਈਆਂ ਮੈਂ ਮੋਗੇ ਇੱਕ ਦੋ ਦੁਕਾਨਾਂ ਤੋਂ ਲਈਆਂ ਜੀ, ਕਾਫੀ ਮਸ਼ਹੂਰ ਆ। ਪਰ ਉਹ ਮੈਨੂੰ ਫਰਕ ਨਹੀਂ ਪਿਆ ਜੀ ਉਹਨਾਂ ਨਾਲ।
ਤੇ ਮਤਲਬ ਕਿੰਨੀ ਦੇਰ ਖਾਧੀ ਹੈ ਤੁਸੀਂ ਦਵਾਈ ਉਹ?
ਉਹ ਘੱਟੋ ਘੱਟ ਮੈਂ 4 ਤੋਂ 5 ਮਹੀਨੇ ਖਾਧੀ ਆ ਜੀ।
ਉਹ ਦਵਾਈ ਤੁਸੀਂ 4 ਤੋਂ 5 ਮਹੀਨੇ ਲਗਾਤਾਰ ਖਾਂਦੇ ਰਹੇ, ਤੇ ਉਸ ਦੌਰਾਨ ਦਰਦ ਹੁੰਦਾ ਰਿਹਾ ਤੁਹਾਡਾ?
ਹਾਂਜੀ, ਹੁੰਦਾ ਰਿਹਾ, ਹਲਕਾ ਹਲਕਾ ਦਰਦ ਮੇਰੇ ਵੱਖੀ 'ਚ ਹੁੰਦਾ ਹੁੰਦਾ ਸੀ ਜੀ।
ਨਹੀਂ, ਜਿਹੜਾ ਤਿੱਖਾ ਦਰਦ ਰਾਤ ਨੂੰ ਉੱਠਦਾ ਹੁੰਦਾ ਸੀ ਉਹ?
ਹਾਂਜੀ, ਉਹ ਵੀ ਵਿੱਚ ਵਿੱਚ ਹੋ ਜਾਂਦਾ ਸੀ ਜੀ, ਨਹੀਂ ਤਾਂ ਇਹਦਾ ਹਲਕਾ ਹਲਕਾ ਦਰਦ ਤਾਂ ਮੇਰੇ ਹੋ ਹੀ ਜਾਂਦਾ ਹੁੰਦਾ ਸੀ ਜੀ।
ਤੇ ਜਦੋਂ ਉਹ ਦਰਦ ਹੁੰਦਾ ਸੀ ਫਿਰ ਤੁਸੀਂ ਕੀ ਉਹ ਫਿਰ ਉਹ ਦਵਾਈ ਖਾਣ ਦੇ ਬਾਵਜੂਦ ਫਿਰ ਉਸੇ ਡਾਕਟਰ ਕੋਲ ਜਾਂਦੇ ਸੀ ਰਾਤ ਨੂੰ ਟੀਕਾ ਲਵਾਉਣ?
ਨਹੀਂ, ਉਹ ਫਿਰ ਮੈਂ ਟੀਕਾ ਹੁਣ ਤੇ ਇੱਕ ਸਰੰਜਾ ਦੀ ਕਿੱਟ ਵਿੱਚ ਹੀ ਰੱਖਦਾ ਹੁੰਦਾ ਸੀ ਜੀ।
ਨਾਲ ਹੀ?
ਨਾਲ ਹੀ, ਰਾਤ ਨੂੰ ਪਤਾ ਨਹੀਂ ਲੱਗਦਾ ਦਰਦ ਹੋ ਜੇ ਜਾਂ ਮੇਰਾ ਕੰਮ ਹੀ ਉਹੋ ਜਿਹਾ ਸੀ ਫੀਲਡ ਵਾਲਾ ਜੀ, ਤੇ ਉਹ ਪਤਾ ਨਹੀਂ ਲੱਗਦਾ ਸੀ, ਇਸ ਕਰਕੇ ਮੇਰੀ ਕਿੱਟ ਵਿੱਚ ਹੀ ਰਹਿੰਦਾ ਸੀ 24 ਘੰਟੇ। ਤੇ ਉਹ ਦਵਾਈ ਵੀ ਕੰਟੀਨਿਊ ਚੱਲੀ ਗਈ ਜੀ, ਪਰ ਉਹ ਫਰਕ ਨਹੀਂ ਪਿਆ ਜੀ ਉਹਦੇ ਨਾਲ। ਫਿਰ ਉਹ ਧਰਮਕੋਟ ਮੇਰਾ ਕੰਮ ਆ ਜੀ, ਧਰਮਕੋਟ ਤੋਂ ਵੀ ਲਈ ਆ, ਉਹਦੇ ਵੀ ਕੋਈ ਫਰਕ ਨਹੀਂ ਪਿਆ ਜੀ।
ਤੁਹਾਡਾ ਖਾਣ ਪੀਣ ਕਿੱਦਾਂ ਦਾ ਸੀਗਾ? ਕੀ ਕੀ ਇਹੋ ਜਿਹੀਆਂ ਚੀਜ਼ਾਂ, ਕੋਈ ਪ੍ਰੋਟੀਨ, ਮਾਸ ਮੱਛੀ, ਮੁਰਗਾ ਵਗੈਰਾ ਖਾਂਦੇ ਹੋ?
ਨਹੀਂ।
ਕੋਈ ਦਾਰੂ ਪੀਂਦੇ ਹੋ?
ਨਹੀਂ ਜੀ, ਬਿਲਕੁਲ ਵੈਸ਼ਨੋ ਆ ਜੀ।
ਕੀ ਪਨੀਰ ਵਗੈਰਾ, ਬਾਜ਼ਾਰ ਦੀਆਂ ਚੀਜ਼ਾਂ, ਤਲੀਆਂ ਚੀਜ਼ਾਂ, ਕੋਈ ਇਸ ਤਰ੍ਹਾਂ ਦੀ ਖਾਣ ਦਾ ਕੋਈ?
ਨਹੀਂ, ਸਿੰਪਲ ਆ ਜੀ, ਬਸ ਰੋਟੀ ਆ, ਦਾਲ ਫੁਲਕਾ ਜੀ।
ਨਹੀਂ, ਮਤਲਬ ਕਿਹੜੀਆਂ ਚੀਜ਼ਾਂ ਤੁਹਾਨੂੰ ਲੱਗਦੀਆਂ ਨੇ ਜਿਹੜੀਆਂ ਤੁਹਾਨੂੰ ਖਰਾਬ ਕਰਦੀਆਂ? ਕਿਉਂਕਿ ਪੱਥਰੀ ਜਿਹੜੀ ਹੁੰਦੀ ਹੈ, ਇਹਦੇ ਵਿੱਚ ਕੈਲਸ਼ੀਅਮ ਦੀ ਵੀ ਹੁੰਦੀ ਹੈ, ਇਹ ਕੁਝ ਚੀਜ਼ਾਂ ਦੀ ਹੋਰ ਵੀ ਹੋ ਜਾਂਦੀ ਹੈ ਪੱਥਰੀ ਜਿਹੜੀ।
ਡਾਕਟਰ ਸਾਹਿਬ ਤਾਂ ਮੈਨੂੰ ਕਹਿੰਦੇ ਤੁਸੀਂ ਪਾਣੀ ਘੱਟ ਪੀਂਦੇ ਤਾਂ ਬਣੀ ਆ ਜੀ।
ਪਾਣੀ ਘੱਟ ਪੀਣ ਕਰਕੇ ਵੀ ਬਣਦੀ ਹੈ, ਬਿਲਕੁਲ ਇਹ ਵੀ ਹੋ ਸਕਦਾ ਇੱਕ ਕਾਰਨ ਇਹਦਾ।
ਬਾਕੀ ਖਾਣ ਪੀਣ ਤਾਂ ਸਿੰਪਲ ਆ ਜੀ, ਕੋਈ ਨਹੀਂ ਹੈਗਾ ਇਹੋ ਜਿਹਾ।
ਤੇ ਇਸ ਤੋਂ ਇਲਾਵਾ ਤੁਸੀਂ ਕੋਈ ਇਸ ਤਰ੍ਹਾਂ ਦੀ ਚੀਜ਼ ਖਾਂਦੇ ਹੋਵੋ ਜਿਹਦੇ ਪ੍ਰੋਟੀਨ ਜ਼ਿਆਦਾ ਹੋਵੇ, ਪਿਊਰੀਨ ਜਿਹੜਾ ਬਾਡੀ ਦੇ ਵਿੱਚ ਜ਼ਿਆਦਾ ਜਾ ਰਹੀ ਹੋਵੇ ਪ੍ਰੋਟੀਨ ਕਰਕੇ?
ਨਹੀਂ, ਰੋਟੀ ਹੋਈ ਆ ਜੀ, ਮੈਂ ਬਾਹਰਲਾ ਤਾਂ ਵੈਸੇ ਵੀ ਨਹੀਂ ਖਾਂਦਾ ਜੀ। ਅਵੋਇਡ ਹੀ ਕਰੀਦਾ ਜੀ, ਨਹੀਂ ਖਾਂਦੇ ਜੀ।
ਅੱਛਾ।
ਹਾਂਜੀ।
ਤੇ ਜਦੋਂ ਫਿਰ ਤੁਹਾਨੂੰ ਇਹ ਪੱਥਰੀ ਦਾ ਤੁਸੀਂ 4-5 ਮਹੀਨੇ ਜਿਹੜਾ ਤੜਫਦੇ ਰਹੇ ਤੁਸੀਂ ਇਹਦੇ ਨਾਲ ਪੂਰੀ ਤਰ੍ਹਾਂ?
ਹਾਂਜੀ, 4 ਤੋਂ 5 ਮਹੀਨੇ ਮੈਂ ਦਵਾਈਆਂ ਖਾਂਦਾ ਰਿਹਾ, ਮੋਗਿਓ ਵੀ ਲਈਆਂ, ਦੇਸੀ ਵੀ ਲਈਆਂ, ਅੰਗਰੇਜ਼ੀ ਵੀ ਲਈਆਂ, ਜਿਵੇਂ ਜਿਵੇਂ ਦੱਸ ਪੈਂਦੀ ਸੀ, ਕਿਉਂਕਿ ਪੇਨ ਬਹੁਤ ਹੁੰਦੀ ਸੀ ਜੀ, ਲਿਮਿਟ ਤੋਂ ਬਾਹਰ ਹੁੰਦੀ ਸੀਗੀ। ਆਪਾਂ ਸਹਿ ਨਹੀਂ ਸਕਦੇ ਸੀ ਜੀ। ਫਿਰ ਧਰਮਕੋਟ ਵੀ ਆ ਜੀ, ਇੱਥੋਂ ਵੀ ਲਈ ਜੀ, ਕੋਈ ਫਰਕ ਨਹੀਂ ਪਿਆ।
ਤੇ ਕੀ ਕੰਮ ਤੇ ਵੀ ਅਸਰ ਪਿਆ ਫਿਰ ਇਹਦੇ ਨਾਲ ਤੁਹਾਡਾ?
ਹਾਂਜੀ, ਉਹਦੇ ਵਿੱਚ ਹੀ ਅਸਰ ਪੈਂਦਾ ਸੀ, 2-4 ਦਿਨਾਂ ਬਾਅਦ ਇੱਕ ਅੱਧੀ ਛੁੱਟੀ ਮਾਰਨੀ ਪੈਂਦੀ ਸੀ ਜਦੋਂ ਜ਼ਿਆਦਾ ਦਰਦ ਹੋ ਜਾਂਦਾ ਸੀ ਜੀ।
ਹੂੰ ਹੂੰ
ਫਿਰ ਘਰ ਦੇ ਆਉਣ ਨਹੀਂ ਦਿੰਦੇ ਸੀ, ਜਦੋਂ ਰਾਤ ਨੂੰ ਦਰਦ ਹੁੰਦਾ ਸੀ, ਉਹ ਕਹਿੰਦੇ ਤੂੰ ਰੈਸਟ ਕਰ, ਪਤਾ ਨਹੀਂ।
ਹੂੰ ਹੂੰ। ਤੇ ਕੁਛ ਤੁਹਾਨੂੰ ਪਰਹੇਜ਼ ਵਗੈਰਾ ਵੀ ਦੱਸੇ ਸੀ ਵੀ ਕੀ ਖਾਣਾ ਕੀ ਨਹੀਂ ਖਾਣਾ ਉਸ ਟਾਈਮ?
ਨਹੀਂ ਜੀ, ਉਦੋਂ ਬਾਅਦ ਜਦੋਂ ਮੈਨੂੰ ਡਾਕਟਰ ਦਵਿੰਦਰਦੀਪ ਦਾ ਪਤਾ ਲੱਗਿਆ ਜੀ, ਇਹਨਾਂ ਨੂੰ ਮਿਲਿਆ, ਇਹ ਕਹਿੰਦੇ ਜੀ, ਇਹਨਾਂ ਨੇ ਜੀ ਮੈਨੂੰ ਕਹਿੰਦੇ ਤੁਸੀਂ ਨਾ ਪਹਿਲਾਂ ਸਕੈਨਿੰਗ ਕਰਾਓ, ਫਿਰ ਤੁਹਾਨੂੰ ਦਵਾਈ ਦੇਵਾਂਗੇ।
ਹੂੰ ਹੂੰ ਹੂੰ।
ਤੇ ਇਹਨਾਂ
ਨਹੀਂ, ਉਸ ਦੌਰਾਨ ਮੈਂ ਇੱਕ ਚੀਜ਼ ਮੈਂ ਭੁੱਲ ਗਿਆ, ਜਦੋਂ ਤੁਸੀਂ ਉਹ ਜਿਹੜੀ ਦਵਾਈ ਲੈ ਰਹੇ ਸੀਗੇ, ਜਿਹੜੀ ਪਹਿਲਾਂ ਦਵਾਈ ਲਈ ਤੁਸੀਂ ਖਾਂਦੇ ਸੀ, ਉਸ ਦੌਰਾਨ ਵੀ ਤੁਸੀਂ ਕਿਸੇ ਹੋਰ ਤੋਂ ਦਵਾਈ ਲੈਣ ਤੋਂ ਬਾਅਦ ਸਕੈਨਿੰਗ ਕਰਾਈ ਸੀ, ਉਹ ਫਰਕ ਪਿਆ ਕਿ ਨਹੀਂ ਪਿਆ?
ਹਾਂਜੀ ਹਾਂਜੀ, ਨਹੀਂ ਜੀ, ਉਦੋਂ ਬਾਅਦ ਨਹੀਂ ਸਕੈਨਿੰਗ ਕਰਾਈ ਜੀ, ਉਦੋਂ ਇੱਕ ਵਾਰੀ ਸਿਰਫ ਕਰਾਈ ਸੀ ਜੀ ਉਦੋਂ।
ਨਹੀਂ, ਤੁਸੀਂ ਕਹਿ ਰਹੇ ਸੀ ਨਾ। ਹੂੰ।
ਉਦੋਂ ਜਿਹੜੀ ਸੀਗੀ, ਉਦੋਂ ਵੀ 6 mm ਦੀ ਪੱਥਰੀ ਸੀ ਜੀ ਮੇਰੇ, 6 ਦੀ 6 ਸੀਗੀ।
ਠੀਕ ਹੈ, ਠੀਕ ਹੈ।
ਤੇ ਉਹ ਟੈਸਟ ਜਿਵੇਂ ਮੈਂ 3 ਕੁ ਮਹੀਨੇ ਬਾਅਦ ਕਰਾਈ ਸੀ ਜੀ। ਇੱਕ ਡਾਕਟਰ ਸੀਗੇ, ਉਹ ਸੀਗੇ ਜੱਤਵਾਲ ਦੇ ਜੀ, ਉਹਨਾਂ ਦੀ ਦਵਾਈ ਕੰਟੀਨਿਊ ਖਾਧੀ ਸੀ ਮੈਂ 2 ਮਹੀਨੇ, ਲਿਕੁਇਡ ਸੀਗੀ ਪਾਣੀ ਟਾਈਪ, ਤੇ ਉਹ ਫਰਕ ਨਹੀਂ ਪਿਆ ਜੀ 3 ਮਹੀਨੇ ਬਾਅਦ ਵੀ।
ਹੂੰ ਹੂੰ। ਠੀਕ ਹੈ।
ਉਹ ਫਿਰ ਮੈਂ ਬੰਦ ਕਰਤੀ ਸੀ ਜੀ।
ਹੂੰ ਹੂੰ ਹੂੰ
ਫਿਰ ਮੈਂ ਧਰਮਕੋਟੋਂ ਸ਼ੁਰੂ ਕੀਤੀ ਜੀ, ਉਹ ਜਿਵੇਂ ਪੂੜੀ ਟਾਈਪ ਸੀ ਜੀ, ਪਾਊਡਰ ਟਾਈਪ ਸੀਗੀ, ਉਹਦੇ ਨਾਲ ਵੀ ਨਹੀਂ ਫਰਕ ਪਿਆ ਜੀ ਮੈਨੂੰ।
ਹੂੰ ਹੂੰ ਹੂੰ। ਤੇ ਉਹ ਜਦੋਂ ਫਿਰ ਜਦੋਂ ਦੁਬਾਰਾ ਤੁਸੀਂ ਸਕੈਨ ਕਦੋਂ ਕਰਵਾਇਆ ਇਹ ਵਾਲਾ?
ਫਿਰ ਮੈਂ ਡਾਕਟਰ ਦਵਿੰਦਰਦੀਪ ਨੂੰ ਮਿਲਿਆ ਜੀ, ਇਹਨਾਂ ਦਾ ਪਤਾ ਲੱਗਿਆ ਜੀ।
ਹੂੰ ਹੂੰ।
ਇਹ ਕਹਿੰਦੇ ਸਕੈਨਿੰਗ ਕਰਾਓ, ਫਿਰ ਅਸੀਂ ਦਵਾਈ ਸ਼ੁਰੂ ਕਰਾਂਗੇ ਜੀ।
ਠੀਕ ਹੈ।
ਮੈਂ ਜੋ ਸਕੈਨਿੰਗ ਕਰਾਈ ਜੀ, ਉਹ 6 ਦੀ 8 mm ਆਈ ਜੀ।
ਯਾਨੀ ਉਹਦੀਆਂ ਦਵਾਈਆਂ ਖਾਣ ਦੇ ਬਾਵਜੂਦ, ਇੰਨਾ ਦੁੱਖ ਭੋਗਣ ਦੇ ਬਾਵਜੂਦ, ਇੰਨੇ ਇੰਜੈਕਸ਼ਨ ਲਾਉਣ ਦੇ ਪਲੱਸ ਹੋ ਗਈ, ਵੱਧ ਗਈ।
ਹਾਂ ਹਾਂ, ਪਲੱਸ ਹੋ ਗਈ। ਹਾਂਜੀ ਹਾਂ, 2 mm ਵੱਧ ਗਈ ਜੀ, ਉਹ 8 mm ਆਈ ਜੀ।
ਅੱਛਾ ਅੱਛਾ, ਉਹ ਤੁਹਾਡੇ ਕੋਲ ਪਈਆਂ ਰਿਪੋਰਟਾਂ ਸਾਰੀਆਂ?
ਫਿਰ ਹਾਂਜੀ, ਸਭ ਪਈਆਂ ਹੀ ਘਰੇ ਪਈਆਂ, ਜਦੋਂ ਕਹੋਗੇ ਮੈਂ ਤੁਹਾਨੂੰ ਦਿਖਾ ਦੂੰਗਾ।
ਠੀਕ ਹੈ।
ਤੇ ਉਹ ਫਿਰ ਮੈਂ ਇਹਨਾਂ ਨੂੰ ਆ ਕੇ ਦਿਖਾਈ, ਇਹਨਾਂ ਨੇ ਮੇਰੀ ਜਿਹੜੀ ਮੈਡੀਸਨ ਸ਼ੁਰੂ ਕਰਤੀ ਜੀ।
ਹੂੰ।
ਫਿਰ 2-4 ਪਰਹੇਜ਼ ਜਿਹੇ ਦੱਸੇ ਜੀ ਇਹਨਾਂ ਨੇ, ਜਿਵੇਂ ਚਾਹ ਨਹੀਂ ਪੀਣੀ ਗੀ, ਮਸਾਲੇ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ ਗੀਆਂ, ਉਹ ਕਹਿੰਦੇ।
ਅੱਛਾ। ਹੂੰ ਹੂੰ ਹੂੰ
ਤੇ ਉਹ ਕੰਟੀਨਿਊ ਦਵਾਈ ਇਹਨਾਂ ਨੇ ਕਹੀ 15 ਤੋਂ ਤੁਹਾਨੂੰ ਦਵਾਈ ਖਾਣੀ ਪਊਗੀ, ਫਿਰ ਆਪਾਂ ਸਕੈਨਿੰਗ ਕਰਾਵਾਂਗੇ, ਫਿਰ ਦੇਖਾਂਗੇ ਕੀ ਤੁਹਾਡਾ ਹਾਂਜੀ ਰਿਜ਼ਲਟ ਆਊਗਾ।
ਹੂੰ। 15 ਦਿਨ। ਠੀਕ ਹੈ।
ਉਹ ਜੀ ਮੈਨੂੰ ਤੀਜੇ ਚੌਥੇ ਦਿਨ ਨਾ ਜਿਵੇਂ ਪੇਨ ਹੁੰਦੀ ਸੀ ਹਲਕੀ ਹਲਕੀ, ਉਹ ਹਾਂਜੀ, ਉਹ ਯਾਨੀ ਮੈਨੂੰ ਘਟਿਆ ਲੱਗਦਾ ਸੀਗਾ।
ਮਿੱਠਾ ਮਿੱਠਾ ਜਿਹਾ ਦਰਦ ਹੁੰਦਾ। ਠੀਕ ਹੈ।
ਤੇ ਮੈਂ ਇਹਨਾਂ ਨੂੰ ਬਿਨਾਂ ਪੁੱਛੇ ਤੇ 10ਵੇਂ ਦਿਨ ਜਾ ਕੇ ਜਦੋਂ ਸਕੈਨਿੰਗ ਕਰਾਈ ਜੀ, ਉਹ ਜ਼ੀਰੋ ਸੀ ਜੀ ਪੱਥਰੀ।
10 ਦਿਨ ਬਾਅਦ ਹੀ ਪੱਥਰੀ?
ਹਾਂਜੀ, 10 ਦਿਨਾਂ ਬਾਅਦ ਹੀ ਖਤਮ ਹੋ ਗਈ ਸੀ ਜੀ ਉਹ। ਰਿਪੋਰਟ ਮੇਰੇ ਕੋਲੇ ਪਈ, ਹਾਂਜੀ ਰਿਪੋਰਟ ਪਈ ਹੈ ਜੀ ਆਪਣੇ ਕੋਲੇ,
ਸਹੀ ਗੱਲ ਹੈ ਇਹ? ਯਾਨੀ 10 ਦਿਨ ਪਹਿਲਾਂ ਦੀ ਰਿਪੋਰਟ ਵੀ ਪਈ ਹੈ ਤੇ 10 ਦਿਨ ਬਾਅਦ ਦੀ ਰਿਪੋਰਟ ਵੀ ਹੈ।
ਬਾਅਦ ਵਿੱਚ ਪਈ ਹੈ ਜੀ।
ਇਹ ਵੀ ਹੋ ਸਕਦਾ ਵੀ ਉਹ ਜਿਹੜੀ ਪਹਿਲਾਂ ਸਕੈਨਿੰਗ ਕਰਾਈ ਹੋਵੇ ਉਹਦੇ 'ਚ ਕਿਤੇ ਗਲਤੀ ਰਹਿ ਗਈ ਹੋਵੇ, 8 ਦੀ ਬਣਾ।
ਹਾਂਜੀ, ਨਹੀਂ ਨਹੀਂ, ਗਲਤੀ ਨਹੀਂ ਤਾਂ ਹੋ ਗਈ।
ਹਾਂ।
ਉਹ 6 8 mm ਦੀ ਹੈਗੀ ਉਹਦੇ ਚ ਵਾ, ਉਹ ਜ਼ੀਰੋ ਵਾਲੀ ਵੀ ਹੈਗੀ, ਦੋਵੇਂ ਹੈਗੀਆਂ।
ਨਹੀਂ, ਉਸੇ ਬੰਦੇ ਨੇ ਤੋਂ ਦੁਬਾਰਾ ਕਰਾਈ ਸੀ ਤੁਸੀਂ?
ਨਹੀਂ, ਉਹ ਮੈਂ ਬਦਲ ਕੇ ਕਰਾਈ ਸੀ ਡਾਕਟਰ ਤੋਂ ਜੀ। ਫਿਰ ਦੋ ਕਰਾਈਆਂ ਜੀ ਜ਼ੀਰੋ ਵਾਲੀਆਂ, ਇੱਕ ਉਸੇ ਡਾਕਟਰ ਤੋਂ ਕਰਾਈ ਸੀ ਜਿਨ੍ਹਾਂ ਨੇ 8 MM ਦੀ ਕੀਤੀ ਆ। ਮੈਂ ਕਿਹਾ ਕਈ ਵਾਰੀ ਇਹਨਾਂ ਦੀ ਮਸ਼ੀਨ ਨਾ ਖਰਾਬ ਹੋ, ਜੋ ਮਰਜ਼ੀ ਆ, ਜਦੋਂ ਪੇਨ ਹੁੰਦੀ ਤੁਹਾਨੂੰ ਪਤਾ ਹੀ ਆ।
ਹਾਂ ਹਾਂ ਠੀਕ ਹੈ।
ਫਿਰ ਮੈਂ ਅਦਰ ਡਾਕਟਰ ਤੋਂ ਕਰਾਈ ਜੀ। ਉਸ ਸੇਮ ਡੇ ਕੀਤੀ ਹੈ। ਹਾਂ, ਟਾਈਮਿੰਗ ਦਾ ਫਰਕ ਹੋਊਗਾ, ਰਿਪੋਰਟ ਦੇ ਵਿੱਚ ਵੀ ਤੁਹਾਨੂੰ ਦਿਸੂਗਾ, ਅੱਧੇ ਪੌਣੇ ਘੰਟੇ ਦਾ ਫਰਕ ਆ, ਤੇ ਉਹਦੇ ਚ ਵੀ ਜ਼ੀਰੋ ਹੈ ਜੀ।
ਨਹੀਂ, ਫਿਰ ਉਹ ਡਾਕਟਰ ਜਿਹਦੇ ਤੋਂ ਪਹਿਲਾਂ ਤੁਸੀਂ ਕਰਾਈ ਸੀ, ਉਹ ਹੈਰਾਨ ਨਹੀਂ ਹੋ ਗਿਆ ਵੀ ਆਹ ਤਾਂ 10 ਦਿਨ ਚ ਕਿਵੇਂ ਹੋ ਗਈ?
ਹਾਂਜੀ, ਉਹ ਵੀ ਪੁੱਛਦੇ ਕਿੱਥੋਂ ਦਵਾਈ ਲਈ ਆ, ਮੈਂ ਕਿਹਾ ਧਰਮਕੋਟ ਤੋਂ ਐ ਲਈ ਆ।
ਅੱਛਾ।
ਹਾਂਜੀ, ਕਹਿੰਦੇ ਪਿਛਲੇ ਵਾਰੀ 3 ਮਹੀਨੇ ਆਪਾਂ ਪਹਿਲਾਂ ਕੀਤੇ ਸੀ, ਉਦੋਂ ਤਾਂ ਤੁਹਾਡੀ ਵਧੀ ਆ।
ਹਾਂ ਹਾਂ
ਤੇ ਹੁਣ ਮੈਂ ਕਿਹਾ ਧਰਮਕੋਟ ਤੋਂ ਲਈ ਆ ਦਵਾਈ ਇਸ ਤਰ੍ਹਾਂ, ਉਹ ਜਿਹੜੀ ਆ ਹੁਣ ਉਹ ਕਹਿੰਦੇ ਤੁਹਾਡੀ ਜ਼ੀਰੋ ਆ।
ਬਿਲਕੁਲ ਟੋਟਲ ਹੁਣ ਬਿਲਕੁਲ ਕੋਈ ਪੇਨ ਨਹੀਂ, ਕੋਈ ਕੁਝ ਨਹੀਂ?
ਕੁਛ ਨਹੀਂ ਜੀ, ਹੁਣ ਮੈਨੂੰ ਦੇਖ ਲਓ, ਹੁਣ ਉਸ ਤੋਂ ਬਾਅਦ 3-4 ਮਹੀਨੇ ਹੋ ਚੱਲੇ ਜੀ। ਕੋਈ ਪੇਨ ਨਹੀਂ, ਕੁਛ ਨਹੀਂ ਜੀ।
ਤੇ ਉਹ ਦਵਾਈ ਮਤਲਬ ਉਹ ਹੁਣ ਵੀ ਖਾ ਰਹੇ ਹੋ ਤੁਸੀਂ ਹਾਲੇ ਵੀ?
ਨਾ ਜੀ, ਹੁਣ ਤਾਂ ਖਤਮ ਹੀ ਹੈ, ਜੋ ਪੇਨ ਹੀ ਖਤਮ ਹੋ ਗਈ ਜੀ।
ਕਿੰਨੇ ਦਿਨ ਖਾਧੀ ਫਿਰ ਤੁਸੀਂ ਦਵਾਈ ਉਹ?
ਉਹ 10 ਦਿਨ ਹੀ ਖਾਧੀ ਜੀ।
ਬਸ 10 ਦਿਨਾਂ 'ਚ ਹੀ ਖਤਮ ਹੋ ਗਿਆ?
ਉਹ ਤੋਂ ਬਾਅਦ ਖਾਧੀ ਨਹੀਂ ਜੀ, ਬਸ ਦਿੱਤੀ ਤਾਂ 15 ਦਿਨ ਦੀ ਸੀ ਰਾਤ।
ਨਹੀਂ, ਇਹਨਾਂ ਨੇ ਕਿਹਾ ਨਹੀਂ ਵੀ ਹੋਰ ਦਵਾਈ ਖਾਣੀ ਹੈ ਤੁਸੀਂ ਹਾਲੇ?
ਇਹ ਤਾਂ ਕਹਿੰਦੇ ਸੀ ਜੀ, ਇਹ ਗਲੋ ਦੀ ਸ਼ੀਸ਼ੀ ਕਹਿੰਦੇ ਸੀ ਪੀਆ ਕਰੋ।
ਹਾਂ ਹਾਂ
ਉਹ ਮੈਂ ਤੁਹਾਨੂੰ ਝੂਠ ਬੋਲਾਂ, ਪੀਤੀ ਨਹੀਂ। ਉਦੋਂ ਬਾਅਦ ਫਿਰ ਉਦੋਂ ਬਾਅਦ ਹੋਈ ਨਹੀਂ ਜੀ, ਤਾਂ ਪੇਨ ਹੀ ਨਹੀਂ ਹੋਈ। ਹਾਂਜੀ।
ਠੀਕ ਹੈ।
ਹਾਂਜੀ।
ਤੇ ਇਹ ਆਪਣਾ ਉਹਦੇ ਨਾਲ ਨਾਲ ਤੁਸੀਂ ਪਰਹੇਜ਼ ਹੁਣ ਵੀ ਰੱਖ ਰਹੇ ਹੋ?
ਨਹੀਂ, ਹੁਣ ਤਾਂ ਮੈਂ ਕਹੀ ਮਸਾਲੇ ਵਾਲੀਆਂ ਚੀਜ਼ਾਂ ਜੋ ਵੀ ਆ ਖਾਈ ਵੀ ਜਾਂਦਾ ਜੀ, ਮੈਂ ਚਾਹ ਵੀ ਪੀਂਦਾ ਜੀ, ਉਹ ਵੀ ਖਾਂਦਾ ਜੀ। ਹਾਂ, ਕੋਈ ਪਰਹੇਜ਼ ਨਹੀਂ, ਕੁਛ ਨਹੀਂ। ਉਦੋਂ ਬਾਅਦ ਹੁਣ ਜ਼ੀਰੋ ਆ ਜੀ, ਕੋਈ ਦਰਦ ਨਹੀਂ ਹੁੰਦਾ, ਕੁਛ ਨਹੀਂ ਹੈ ਜੀ। ਹੁਣ ਮੈਂ ਜਾ ਸਕਦਾ ਵਾਂ ਜੇ ਕੋਈ ਮੈਰਿਜ ਆ, ਹੁਣ ਚੰਡੀਗੜ੍ਹ ਸਾਡੇ ਮੈਰਿਜ ਸੀ, ਗਿਆ ਵਾਂ। ਟੀਕਾ ਤਾਂ ਮੈਂ ਉਦੋਂ ਹੀ ਸੁੱਟਤਾ ਜੀ, ਮੈਂ ਤੁਹਾਨੂੰ ਝੂਠ ਬੋਲਾਂ?
ਉਹ ਟੀਕਾ ਸੁੱਟਤਾ ਜੀ?
ਟੀਕਾ ਸਾਰਾ ਸੁੱਟਤਾ, ਹੁਣ ਤਾਂ ਟੋਫੀਆਂ ਹੀ ਹੋਣਗੀਆਂ ਉਹਦੇ ਵਿੱਚ, ਕਿੱਟ ਦੇ ਵਿੱਚ।
ਅੱਛਾ।
ਹਾਂਜੀ, ਉਹ ਮੈਂ ਸੈੱਟ ਕੀਤਾ ਤੇ ਹੁਣ ਜਿਵੇਂ ਕਿਤੇ ਜਾਣਾ ਮੈਰਿਜ ਬੂਰ ਜਿੱਥੇ ਹੁਣ ਜਾ ਸਕਦੇ, ਹੁਣ ਕੋਈ ਟੈਨਸ਼ਨ ਨਹੀਂ ਜੀ।
ਤੇ ਉਹ ਜਦੋਂ ਦਰਦ ਹੁੰਦਾ ਸੀਗਾ ਤੁਹਾਡੇ ਪੱਥਰੀ, ਜਦੋਂ ਤੋਂ ਤੁਹਾਨੂੰ ਡਿਟੈਕਟ ਹੋਈ ਉਸ ਤੋਂ ਲੈ ਕੇ ਤੇ ਦਵਾਈ ਖਾਣ ਤੱਕ ਕਿੰਨੀ ਕੁ ਵਾਰ ਤੁਹਾਡੇ ਉਹ ਟੋਟਲ ਜਿਹੜਾ ਤੁਹਾਨੂੰ ਜਿਹੜਾ ਬੇਹੱਦ ਦਰਦ ਹੋਇਆ ਤੇ ਤੁਹਾਨੂੰ ਡਾਕਟਰ ਕੋਲ ਜਾਣਾ ਪਿਆ, ਕਿੰਨੀ ਵਾਰ?
ਉਹ ਜੀ ਤਕਰੀਬਨ 15 ਤੋਂ 16 ਵਾਰ ਹੋਇਆ ਜੀ।
15-16 ਵਾਰ ਤੁਸੀਂ ਬੇਹੱਦ ਦਰਦ ਨਾਲ
ਜਿਹਦੇ ਵਿੱਚ 7 ਤੋਂ 8 ਵਾਰ ਤਾਂ ਰਾਤ ਨੂੰ ਹੋਇਆ ਜੀ, 1:30 ਤੋਂ 2 ਵਜੇ ਦੇ ਵਿੱਚ ਵਿੱਚ ਹੀ।
ਅੱਛਾ।
ਹਾਂਜੀ, ਉਹ ਇੰਨਾ ਯਾਨੀ ਕਿ ਆਪਾਂ ਖਤਰਨਾਕ ਕਹਿ ਲਓ, ਜੋ ਮਰਜ਼ੀ ਕਹਿ ਲਓ ਜੀ, ਬਹੁਤ ਜ਼ਿਆਦਾ ਯਾਨੀ ਕਿ ਪੇਨ ਹੁੰਦੀ ਸੀ ਜੀ। ਉਦੋਂ ਉਲਟੀਆਂ ਆ ਜਾਂਦੀਆਂ, ਇੱਕ ਚੀਜ਼ ਡਾਈਜੈਸਟ ਨਹੀਂ ਹੁੰਦੀ ਸੀਗੀ। ਤੇ ਉਦੋਂ ਇਹ ਹੁੰਦਾ ਸੀ ਯਾਨੀ ਕਿ ਬਹੁਤ ਬੁਰਾ ਹਾਲ ਹੋ ਜਾਂਦਾ ਸੀ ਜੀ। ਆਪ ਤਾਂ ਪਰੇਸ਼ਾਨ ਹੋਣਾ, ਘਰਦਿਆਂ ਨੂੰ ਵੀ ਕਰਨਾ। ਉਹ ਫਿਰ ਮੈਂ ਤਾਂਹੀਓ ਕਿੱਟ ਵਿੱਚ ਹੀ ਟੀਕਾ ਤੇ ਉਹ ਸਿਰੰਜ ਰੱਖ ਲਈ ਸੀਗੀ। ਤੇ ਸਾਡਾ ਘਰ ਹੈ 2 ਨੰਬਰ ਜਵਾਹਰ ਨਗਰ ਤੇ 9 ਨੰਬਰ ਤੇ ਡਾਕਟਰ ਸਾਹਿਬ ਰਹਿੰਦੇ ਆ। ਮੈਂ ਕਿਹਾ ਰਾਤ ਬਰਾਤੇ ਲੋੜ ਪੈ ਜੂਗੀ, ਉਹਨਾਂ ਕੋਲ ਟੀਕਾ ਨਹੀਂ ਹੁੰਦਾ, ਬੰਦਾ ਲਵਾ ਤਾਂ ਸਕਦਾ, ਰਿਲੀਫ ਮਿਲ ਜੂਗੀ।
ਲਵਾ ਸਕਦਾ। ਤੇ ਫਿਰ ਜਦੋਂ ਇਹ ਤੁਸੀਂ ਜਿਹੜੀ ਦਵਾਈ ਲਈ, ਇਹ ਦਵਾਈ ਹੈ ਕਿਹੜੀ ਸੀਗੀ?
ਇਹਨਾਂ ਨੇ ਦਿੱਤੀ ਸੀ, ਲਿਕੁਇਡ ਜੀ ਸੀ ਜੀ ਕੋਈ, ਚਾਰ ਸ਼ੀਸ਼ੀਆਂ ਦਿੱਤੀਆਂ ਸੀਗੀਆਂ, ਪਾਣੀ ਟਾਈਪ ਦੀਆਂ ਹੁੰਦੀਆਂ ਜੀ।
ਠੀਕ ਹੈ।
ਉਹ ਇਹ ਕਹਿੰਦੇ ਸੀ ਕਿ ਜਿਹੜੇ ਡ੍ਰੌਪ ਸੀ ਜੀ, ਉਹ ਸ਼ਾਮ ਸਵੇਰੇ ਪੀਣੇ ਆ ਜੀ।
ਠੀਕ ਹੈ।
ਹਾਂਜੀ, ਮੈਂ ਸ਼ਾਮ ਜਿਵੇਂ ਇਹਨਾਂ ਨੇ ਕਿਹਾ ਕੰਟੀਨਿਊ ਪੀਤੇ ਆ ਜੀ ਮੈਂ।
ਅੱਛਾ।
ਹਾਂਜੀ, ਦਿੱਤੀ 15 ਦਿਨਾਂ ਦੀ ਸੀ, ਮੈਂ ਯਾਨੀ ਕਿ ਪੀਤੀ 10 ਦਿਨਾਂ, 10 ਦਿਨਾਂ ਬਾਅਦ ਟੈਸਟ ਕਰਾ ਲਿਆ। ਉਹਦੇ ਬਾਅਦ ਲੋੜ ਹੀ ਨਹੀਂ ਪਈ ਜੀ।
ਉਹਦੇ ਬਾਅਦ ਕੋਈ ਲੋੜ ਨਹੀਂ?
ਕੋਈ ਲੋੜ ਨਹੀਂ ਪਈ ਜੀ।
ਹੁਣ ਨਾਰਮਲ ਆ ਜੀ, ਜਦੋਂ ਮਰਜ਼ੀ ਟੈਸਟ ਕਰਾ ਸਕਦੇ ਆ, ਜੋ ਮਰਜ਼ੀ ਕਰਾ ਸਕਦੇ।
ਵੈਸੇ ਤੁਹਾਡੇ ਰਿਸ਼ਤੇਦਾਰਾਂ ਨੂੰ, ਹੋਰਾਂ ਨੂੰ, ਸਾਰਿਆਂ ਨੂੰ ਪਤਾ ਸੀ ਵੀ ਤੁਹਾਡੇ ਦਰਦ ਪੱਥਰੀ ਹੈਗੀ ਹੈ?
ਹਾਂਜੀ, ਉਸ ਤੋਂ ਬਾਅਦ ਵੀ ਇਹਨਾਂ ਕੋਲ ਮੈਂ ਤਿੰਨ ਚਾਰ ਗਾਹਕ ਭੇਜਿਆ ਜੀ, ਉਹ ਵੀ ਸੈੱਟ ਆ ਜੀ, ਪੂਰੇ ਆ। ਇੱਕ ਮੇਰਾ ਉਹਨਾਂ ਦੀ ਪੱਥਰੀ ਦੀ ਸੀ ਜੀ।
ਉਹਨਾਂ ਨੂੰ ਕੀ ਪ੍ਰੋਬਲਮ ਸੀ? ਪੱਥਰੀ ਹੋ ਗਈ?
ਸੇਮ ਹੀ ਸੀ। ਇੱਕ ਮੇਰਾ ਦੋਸਤ ਹੈ ਬੁੱਟਰੋਂ ਤੋਂ ਜੀ।
ਅੱਛਾ।
ਉਹਨਾਂ ਦੇ ਘਰ ਰਿਸ਼ਤੇਦਾਰ ਤੇ ਸੀ, ਉਹਨਾਂ ਨੂੰ ਵੀ ਇਹਨਾਂ ਨੇ ਦਿੱਤੀ ਆ। ਉਹ ਉਹਨਾਂ ਦੀ ਪੱਥਰੀ ਨਿਕਲ ਗਈ ਆ ਜੀ।
ਅੱਛਾ।
ਹਾਂਜੀ, ਇੱਕ ਦੋ ਹੋਰ ਸੀ ਸਾਡੇ ਰਿਸ਼ਤੇਦਾਰੀ ਵਿੱਚ। ਉਹ ਜਿਹੜੀ ਮੈਨੂੰ ਜਾਣੀ ਕਿ ਇਹਦੀ ਹੱਥਾਂ ਤੋਂ ਸਾਰਾ ਜਮਾਉਣ ਵਾਲੀ ਗੱਲ ਹੈ ਜੀ।
ਹੂੰ ਹੂੰ
ਮੇਰੀ ਦੂਰ ਹੋਈ ਆ, ਮੈਂ ਹੋਰ ਕਿਹਾ ਚਲੋ ਇਹ ਤਾਂ ਭਲੇ ਵਾਲੀ ਗੱਲ ਹੀ ਆ ਜੀ, ਕਿਉਂਕਿ ਇਹਨਾਂ ਦੀ ਜਿਹੜੀ ਪੇਨ ਆ ਜੀ ਬਹੁਤ ਜ਼ਿਆਦਾ ਖਤਰਨਾਕ ਹੈ ਜੀ ਪੱਥਰੀ ਦੀ।
ਭਲੇ ਵਾਲੀ ਗੱਲ। ਹੂੰ ਹੂੰ
ਉਹਨਾਂ ਦੀ ਵੀ ਸਹੀ ਹੋਈ ਹੈ ਜੀ।
ਤੇ ਫਿਰ ਤੁਹਾਨੂੰ ਲੱਗਦਾ ਕਿ ਜਿਹੜੇ ਸਹੀ ਜਗ੍ਹਾ ਦੇ ਉੱਤੇ ਇਲਾਜ ਹੋਇਆ ਤੁਹਾਡਾ?
ਹਾਂਜੀ, ਬਹੁਤ ਸਹੀ ਹੋਇਆ ਜੀ। ਮੈਂ ਕਈ ਦੁਕਾਨਾਂ ਮੋਗੇ ਮਸ਼ਹੂਰ ਆ, ਆਪਾਂ ਚਲੋ ਨਾਂ ਨਹੀਂ ਲੈਣਾ ਚਾਹੁੰਦੇ, ਧਰਮਕੋਟ ਵੀ ਆ ਜੀ, ਪਰ ਮੈਨੂੰ ਆਪਦੇ ਤਜਰਬੇ ਦੇ ਹਿਸਾਬ ਨਾਲ 10 ਤੋਂ 12 ਯਾਨੀ ਕਿ ਥਾਂ ਤੋਂ ਦਵਾਈ ਖਾਧੀ, ਮੈਨੂੰ ਕੋਈ ਵੀ ਫਰਕ ਨਹੀਂ ਪਿਆ ਉਹਨਾਂ ਨਾਲ। ਪਰ ਇਹਨਾਂ ਦੀ ਚਲੋ 10 ਦਿਨਾਂ ਵਿੱਚ ਹੀ ਮੇਰਾ ਜਿਹੜੀ ਪੱਥਰੀ ਸੀ ਨਿਕਲ ਗਈ।
ਤੁਸੀਂ ਇਹਨਾਂ ਦੀ ਗੱਲ ਕਰੋ ਡਾਕਟਰ ਦਵਿੰਦਰ ਦੀ, ਇਹ ਕਿੱਥੇ ਕੁ ਕਰਕੇ ਹੈਗਾ ਇਹ ਜਿਹੜਾ ਇਹਨਾਂ ਦਾ ਕਲੀਨਿਕ?
ਇਹ ਡਾਕਟਰ ਦਵਿੰਦਰਦੀਪ ਜੀ ਜਿਹੜੇ ਆ, ਇਹ ਬੱਡੂਆ ਰੋਡ ਤੇ ਆ ਜੀ।
ਕਿੱਥੇ ਆ ਇਹ?
ਬੱਡੂਆ ਰੋਡ ਆ ਜੀ, ਬੱਡੂਵਾਲ ਪਿੰਡ ਆ, ਉਹ ਤੋਂ ਪਹਿਲਾਂ ਆ ਜਾਂਦੇ ਬੱਡੂਆ ਰੋਡ ਤੇ ਵੱਜਦਾ ਜੀ।
ਨਹੀਂ, ਬੱਡੂਆ ਰੋਡ ਪੰਜਾਬ 'ਚ ਕਿੱਥੇ ਪੈਂਦਾ?
ਪੰਜਾਬ 'ਚ ਮੋਗਾ ਜ਼ਿਲ੍ਹਾ ਜੀ।
ਮੋਗਾ ਦਾ ਧਰਮਕੋਟ?
ਹਾਂ, ਧਰਮਕੋਟ ਬੱਡੂਆ ਰੋਡ ਤੇ ਆ ਜੀ ਇਹਨਾਂ ਦਾ।
ਅੱਛਾ, ਤੇ ਇੱਥੇ ਇਹ ਮਤਲਬ ਕਿ ਤੁਸੀਂ ਤੁਹਾਨੂੰ ਦੱਸਿਆ ਕਿਹਨੇ ਸੀ ਇਹਨਾਂ ਬਾਰੇ?
ਮੇਰੇ ਦੋਸਤ ਨੇ ਕਿਸੇ ਨੇ ਦੱਸਿਆ ਸੀ ਜੀ। ਕਹਿੰਦੇ ਜੀ ਉਹਨਾਂ ਕੋਲ ਇੱਕ ਵਾਰੀ ਮਿਲੋ, ਮੈਂ ਫਿਰ ਇਹਨਾਂ ਨੂੰ ਮਿਲਿਆ ਤੇ ਉਹ ਨਿਕਲ ਗਈ ਜੀ ਪੱਥਰੀ।
ਤੇ ਹੁਣ ਤੁਸੀਂ ਆਪ ਤਾਂ ਠੀਕ ਹੋ ਗਏ, ਬਹੁਤ ਸਾਰੀ ਜਨਤਾ ਜਿਹੜੀ ਹੈ ਤੁਹਾਨੂੰ ਦੇਖ ਰਹੀ ਹੈ ਸਾਹਮਣੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਉਧਰ ਦੇਖ ਕੇ?
ਹਾਂਜੀ, ਹੁਣ ਮੈਂ ਇਹਨਾਂ ਨੂੰ ਕਸਟਮਰ ਭੇਜ ਰਿਹਾ। ਹਾਂਜੀ ਹਾਂਜੀ, ਬਸ ਮੈਂ ਇਹੀ ਕਹਿਣਾ ਜੀ, ਜੇ ਕਿਸੇ ਨੂੰ ਵੀ ਪੱਥਰੀ ਦਾ ਕੋਈ ਦਰਦ ਹੁੰਦਾ, ਇੱਕ ਵਾਰੀ ਇੱਥੇ ਵਿਜ਼ਿਟ ਜ਼ਰੂਰ ਕਰੋ, ਡਾਕਟਰ ਦਵਿੰਦਰਦੀਪ ਨੂੰ ਮਿਲੋ, ਉਹਨਾਂ ਨਾਲ ਸੰਪਰਕ ਕਰੋ ਜੀ। ਮੇਰੀ ਪੱਥਰੀ ਨਿਕਲੀ ਆ, ਤੁਹਾਡੀ ਵੀ ਜ਼ਰੂਰ ਨਿਕਲੂਗੀ ਜੀ।
ਪੱਕਾ ਯਕੀਨ ਹੈ ਤੁਹਾਨੂੰ?
ਹਾਂਜੀ ਪੱਕਾ ਜੀ, ਆਪਣੇ ਕੋਲ ਰਿਪੋਰਟਾਂ ਪਈਆਂ, ਜਦੋਂ ਕਹੋਗੇ ਆਪਾਂ ਰਿਪੋਰਟਾਂ ਤੁਹਾਨੂੰ ਦਿਖਾ ਸਕਦੇ ਆ।
ਮਤਲਬ ਉਹ ਰਿਪੋਰਟ ਜਿਹੜੀ 6 MM ਵਾਲੀ, ਉਹ ਰਿਪੋਰਟ ਜਿਹੜੀ 8 MM ਵਾਲੀ, ਤੇ ਉਹ ਰਿਪੋਰਟ ਜਿਹੜੀ 0 ਵਾਲੀ ਦੋ, ਤੇ ਜਿਹੜੀਆਂ 8 ਤੇ 0 ਵਾਲੀਆਂ ਜਿਹੜੀਆਂ ਉਹਨਾਂ ਦੇ ਵਿੱਚ ਸਿਰਫ 10 ਦਿਨ ਦਾ ਗੈਪ, ਉਹ ਪੂਰੇ ਡੇਟਾਂ ਪਈਆਂ ਹੋਈਆਂ ਨੇ।
ਉਹ ਵੀ ਹਾਂ, 8 ਵਾਲੀਆਂ ਜਿਹੜੀਆਂ 0 ਵਾਲੀ, ਉਹ ਦੋ ਵੀ ਆ ਆਪਣੇ ਕੋਲ। ਹਾਂਜੀ, 10 ਦਿਨ ਦਾ ਗੈਪ ਆ ਜੀ। ਪੂਰੀਆਂ ਡੇਟਾਂ ਪਈਆਂ, ਅਲੱਗ-ਅਲੱਗ ਡਾਕਟਰਾਂ ਦੀਆਂ ਪਈਆਂ ਜੀ।
ਕਿਆ ਬਾਤ ਹੈ ਜੀ, ਬਹੁਤ ਕਮਾਲ ਦੀ ਚੀਜ਼ ਹੈ।
ਇੱਕ ਹਾਂਜੀ, ਇੱਕ ਇਹ ਪੇਸਟ ਸੀ ਜੀ, ਮੇਰੇ ਮਦਰ ਦੇ ਦੰਦਾਂ 'ਚ ਦਰਦ ਬਹੁਤ ਹੁੰਦਾ ਹੁੰਦਾ ਸੀ ਜੀ।
ਅੱਛਾ।
ਉਹ ਅਸੀਂ ਜਾਣੀ ਕਿ 3-4 ਹਜ਼ਾਰ ਰੁਪਈਆ ਉਹਨਾਂ ਦੰਦਾਂ ਤੇ ਲਾਤਾ ਜੀ।
ਅੱਛਾ।
ਪੇਨ ਹੁੰਦਾ ਸੀ, ਮੰਨ ਲਓ ਜਿਵੇਂ ਉਹ ਕੀ ਕਹਿੰਦੇ ਹੁੰਦੇ ਆ, ਪੱਸ ਪਈ ਹੋਈ ਆ ਜਾਂ ਉਹ, ਇਹਨਾਂ ਨੇ ਇੱਕ ਨੂੰ ਪੇਸਟ ਦਿੱਤੀ ਸੀ ਜੀ।
ਹਾਂ ਹਾਂ ਹਾਂ। ਹੂੰ।
ਉਹ ਪੇਸਟ ਇਹਨਾਂ ਦੀ ਇੰਨੀ ਵਧੀਆ ਜੀ, ਛੱਡ ਗੱਲਾਂ ਦਿਓ।
ਹੂੰ।
ਉਹ ਮਦਰ ਪੂਰਾ ਜਾਣੀ ਕਿ ਸੈੱਟ ਆ ਜੀ, 4-5 ਮਹੀਨੇ ਹੋ ਗਏ ਉਹਨਾਂ ਨੂੰ ਕਰਦਿਆਂ ਨੂੰ, ਤੇ ਕੋਈ ਪੇਨ ਨਹੀਂ, ਕੁਛ ਨਹੀਂ ਜੀ।
ਹੂੰ ਹੂੰ।
ਉਹ ਮੈਂ ਹੁਣ ਆਪ ਹੀ ਉਹਦੀ ਪੇਸਟ ਕਰਨ ਲੱਗ ਪਿਆ ਜੀ। ਇਹਨਾਂ ਕੋਲ ਵੇਟਿੰਗ 'ਚ ਹੀ ਚੱਲਦੀ ਜੀ, ਚਾਹੇ ਹੁਣ ਵੀ ਪੁੱਛ ਲਓਗੇ, ਇਹਨਾਂ ਕੋਲ ਹੋਣੀ ਨਹੀਂ।
ਕਿਆ ਬਾਤ ਹੈ।
ਇੰਨੀ ਪੇਸਟ ਇਹਨਾਂ ਦੀ ਵਧੀਆ ਜੀ।
ਬਹੁਤ ਧੰਨਵਾਦ ਜੀ, ਸ਼ੁਕਰੀਆ, ਤੁਸੀਂ ਆਪਣਾ ਤਜਰਬਾ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ।
ਹਾਂ, Thank you ਜੀ।
ਸੋ ਤੁਸੀਂ ਦੇਖਿਆ ਜੀ, ਆਕਾਸ਼ ਜੀ ਦੇ ਨਾਲ ਅਸੀਂ ਉਹ ਉਹਨਾਂ ਤੋਂ ਜਾਣਕਾਰੀ ਲਈ ਹੈ, ਜਿਹੜੀ ਜਾਣਕਾਰੀ ਦੇ ਆਧਾਰ ਦੇ ਉੱਤੇ ਬਹੁਤ ਸਾਰੇ ਲੋਕ ਦੇਖਣ ਵਾਲੇ ਕਹਿਣਗੇ ਵੀ ਆਹ ਸਮੱਸਿਆ ਮੈਨੂੰ ਵੀ ਹੈਗੀ ਹੈ। ਤੇ ਜੇਕਰ ਇਸੇ ਤਰੀਕੇ ਦੇ ਨਾਲ ਹੀ ਉਹ ਵੀ ਪਹਿਲਾਂ ਹਾਰ ਕੇ, ਦਵਾਈਆਂ ਲੈ ਕੇ, ਦਰਦ ਬਰਦਾਸ਼ਤ ਕਰਕੇ, ਟੀਕੇ ਲਵਾ ਕੇ ਤੇ ਪੱਥਰੀ ਵਧਵਾ ਕੇ ਬੈਠ ਗਏ ਹੋਣ ਵੀ ਹੁਣ ਕੋਈ ਹੱਲ ਨਹੀਂ, ਸਿਰਫ ਆਪਰੇਸ਼ਨ ਹੀ ਕਰਾਉਣਾ ਪੈਣਾ ਹੈ। ਤੇ ਫਿਰ ਉਹ ਇਹਨਾਂ ਦੇ ਦੱਸੇ ਅਨੁਸਾਰ ਇੱਕ ਵਾਰੀ ਜਿਹੜੇ ਆ ਉਹ ਡਾਕਟਰ ਦਵਿੰਦਰ ਤੇ ਭਜਨ ਸਿੰਘ, ਇਹਨਾਂ ਦੋਨਾਂ ਨੂੰ ਜ਼ਰੂਰ ਮਿਲ ਲੈਣ। ਤੇ ਜੇਕਰ ਉਹਨਾਂ ਦੇ ਦੱਸੇ ਦੇ ਅਨੁਸਾਰ, ਇਹਨਾਂ ਦੇ ਰਿਕਮੈਂਡੇਸ਼ਨ ਦੇ ਅਨੁਸਾਰ, ਇਹਨਾਂ ਦੇ ਰਿਪੋਰਟਾਂ ਦੇ ਅਨੁਸਾਰ ਉਹ ਖਰੇ ਉਤਰਦੇ ਨੇ, ਤਾਂ ਫਿਰ ਕਿਸੇ ਨਾ ਕਿਸੇ ਤਰੀਕੇ ਜਿਹੜਾ ਉਹ ਆਪਾਂ ਕਿਸੇ ਦਾ ਭਲਾ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਜਿੰਨਾ ਸ਼ੇਅਰ ਕਰੋਗੇ, ਉਨਾ ਇਹ ਕਿਸੇ ਨਾ ਕਿਸੇ ਕੋਲ ਜ਼ਰੂਰ ਪਹੁੰਚੇਗੀ। ਤੇ ਜੇ ਕਿਸੇ ਇੱਕ ਨੂੰ ਵੀ ਇਸ ਵੀਡੀਓ ਦੇ ਨਾਲ ਫਾਇਦਾ ਹੋ ਗਿਆ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਹੋਇਆ। ਸਾਡੇ ਚੈਨਲ NEWS ASIA PUNJABI, ਸਾਡੇ ਚੈਨਲ ਨਿਊ ਲਾਈਫ ਹਰਬਲ, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।